Patiala ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੀ ਮਹਿਲਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ ਪਟਿਆਲਾ ਜ਼ਿਲ੍ਹਾ ਪ੍ਰਧਾਨ ਰੇਖਾ ਅਗਰਵਾਲ ਨੇ ਆਪਣੀ ਮਹਿਲਾਵਾਂ ਸਾਥੀਆਂ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਤੇ ਕੇਂਦਰ ਸਰਕਾਰ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ। ਇਹਨਾਂ ਦੀ ਮੰਗ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਲੋਕ ਸਭਾ ਦੇ ਵਿੱਚ ਮਹਿਲਾਵਾਂ ਦੇ ਲਈ ਜਿਹੜਾ ਰਾਖਵਾਂਕਰਨ ਬਿੱਲ ਪਾਸ ਕੀਤਾ ਗਿਆ ਹੈ, ਬਿੱਲ ਤਾਂ ਪਾਸ ਕਰ ਦਿੱਤਾ ਗਿਆ, ਪਰ ਹਾਲੇ ਤੱਕ ਇਹ ਲਾਗੂ ਨਹੀਂ ਕੀਤਾ ਗਿਆ ਹੈ।
ਮੈਡਮ, ਅੱਜ ਡੀਸੀ ਦਫ਼ਤਰ ਦੇ ਬਾਹਰ ਆਏ ਆ, ਕੀ ਕਹਿਣਾ ਚਾਹੇਂਗੇ?
ਤੇ ਸਾਡਾ ਸਾਰੇ ਆਲ ਇੰਡੀਆ ਲੈਵਲ ਤੇ ਵੀ ਪਹਿਲਾਂ ਇਹ ਅਸੀਂ 33% ਰੈਜ਼ਰਵੇਸ਼ਨ ਨੂੰ ਰੱਖ ਕੇ, ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਬਿੱਲ ਲੋਕ ਸਭਾ ਵਿੱਚ ਪਾਸ ਕੀਤਾ ਸੀ 2024 ਚ ਬੀਜੇਪੀ ਸਰਕਾਰ ਨੇ, ਇਹ ਲਾਗੂ ਨਹੀਂ ਕੀਤਾ। ਇਸ ਲਈ ਇਹ ਸਾਡੇ ਨੈਸ਼ਨਲ ਲੈਵਲ ਤੇ ਵੀ ਧਰਨੇ ਲੱਗੇ ਨੇ। ਅਲਕਾ ਲਾਂਬਾ ਜੀ ਦਾ ਜੰਤਰ ਮੰਤਰ ਤੇ ਬਹੁਤ ਵੱਡਾ ਧਰਨਾ ਸੀਗਾ। ਹੁਣ ਸਾਰੀਆਂ ਸਟੇਟਾਂ ਦੇ ਵਿੱਚ ਲੱਗ ਰਹੇ ਨੇ ਤੇ
ਅਸੀਂ ਅੱਜ ਸਾਰੀਆਂ ਮਹਿਲਾਵਾਂ, ਤੁਸੀਂ ਦੇਖ ਰਹੇ ਹੋ ਲਾਲ ਰੰਗ ਦੇ ਕੱਪੜਿਆਂ ਦੇ ਵਿੱਚ, ਜੋ ਕਿ ਇੱਕ ਕ੍ਰਾਂਤੀ ਦਾ ਕਲਰ ਹੈ, ਸਾਰੀਆਂ ਮਹਿਲਾਵਾਂ ਪੰਜਾਬ ਮਹਿਲਾ ਕਾਂਗਰਸ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਪ੍ਰਦਰਸ਼ਨ ਕਰ ਰਹੀਆਂ ਨੇ 33% ਰਾਖਵੇਂਕਰਨ ਨੂੰ ਲੈ ਕੇ। ਜੋ ਇਸ ਮੋਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਸਾਡੀਆਂ ਭੈਣਾਂ ਨੂੰ, ਔਰਤਾਂ ਨੂੰ ਇੱਕ ਝੂਠੇ ਝਾਂਸੇ 'ਚ ਰੱਖਿਆ। ਜਦੋਂ 2024 ਦੀਆਂ ਲੋਕ ਸਭਾ ਚੋਣਾਂ ਸੀ ਤਾਂ ਉਹਨਾਂ ਨੇ ਇੱਕ ਬਹੁਤ ਵੱਡਾ ਸਾਡੀਆਂ ਭੈਣਾਂ ਨਾਲ ਧੋਖਾ ਕੀਤਾ ਕਿ ਅਸੀਂ ਲੋਕ ਸਭਾ ਦੇ ਵਿੱਚ ਜਿਹੜਾ ਬਿੱਲ ਹੈ ਉਹ ਪਾਸ ਕਰਤਾ। ਅਸੀਂ ਇਹ ਸਵਾਲ ਦਾ ਜਵਾਬ ਮੰਗਦੇ ਹਾਂ ਉਹਨਾਂ ਤੋਂ ਕਿ ਜੇ ਤੁਸੀਂ ਜਿਹੜਾ ਇਹ ਲੋਕ ਸਭਾ 'ਚ ਬਿੱਲ ਪਾਸ ਕੀਤਾ ਤੇ ਇਹਨੂੰ ਲਾਗੂ ਕਿਉਂ ਨਹੀਂ ਕਰ ਰਹੇ? ਇਸ ਬਿੱਲ ਨੂੰ ਲਾਗੂ ਕਰਾਉਣ ਦੇ ਲਈ ਅਸੀਂ ਦਿੱਲੀ ਦੇ ਵਿੱਚ ਆਲ ਇੰਡੀਆ ਮਹਿਲਾ ਕਾਂਗਰਸ ਸਾਡੇ ਰਾਸ਼ਟਰੀ ਪ੍ਰਧਾਨ ਜੀ ਦੇ ਰਹਿਨੁਮਾਈ ਥੱਲੇ ਇੱਕ ਬਹੁਤ ਵੱਡਾ ਜੰਤਰ ਮੰਤਰ ਤੇ ਸੰਸਦ ਦਾ ਘਿਰਾਓ ਪ੍ਰੋਗਰਾਮ ਵੀ ਰੱਖਿਆ ਸੀ, ਜਿਸ ਦੇ ਵਿੱਚ ਦੇਸ਼ ਚੋਂ ਹਜ਼ਾਰਾਂ ਦੀ ਤਾਦਾਦ 'ਚ ਸਾਡੀਆਂ ਮਹਿਲਾਵਾਂ ਭੈਣਾਂ ਉੱਥੇ ਇਕੱਠੀਆਂ ਹੋ ਕੇ ਉਹਨਾਂ ਨੇ ਪ੍ਰਦਰਸ਼ਨ ਕੀਤਾ, ਆਪਣੀਆਂ ਮੰਗਾਂ ਮੰਗੀਆਂ ਕਿ ਜੇ 33% ਰੈਜ਼ਰਵੇਸ਼ਨ ਤੁਸੀਂ ਔਰਤਾਂ ਲਈ ਲੋਕ ਸਭਾ 'ਚ, ਵਿਧਾਨ ਸਭਾ 'ਚ ਕੀਤੀ ਹੈ, ਜਿਵੇਂ ਕਿ 50% ਲੋਕਲ ਬਾਡੀਜ਼ 'ਚ ਹੈ, ਅਸੀਂ 33%